ਦਸ ਗੋਲ ਇਕੱਲੇ ਹਰਮਨਪ੍ਰੀਤ ਦੇ ਨੇ ਓਲੰਪਿਕ ਦੇ ਵਿੱਚ। ਮਾਣ ਮਹਿਸੂਸ ਕਰਦੇ ਹਾਂ ਅਸੀਂ ਕਿ ਤੁਹਾਨੂੰ ਅਸੀਂ ਅੱਜ ਇੱਥੇ ਬੁਲਾ ਕੇ ਮਾਨ ਸਨਮਾਨ ਜਿਹੜਾ ਕਿ ਤੁਹਾਡਾ ਬਣਦਾ ਹੈ, ਕੋਈ ਅਹਿਸਾਨ ਨਹੀਂ ਕਰ ਰਹੇ, ਸਾਡਾ ਫਰਜ਼ ਹੈ ਇਹ ਕਿ ਅਸੀਂ ਤੁਹਾਡਾ ਮਾਨ ਸਨਮਾਨ ਕਰੀਏ। ਤੇ ਬਾਕੀ ਮੈਂ ਇੱਕ ਮੈਂ ਹਰਮਨ ਨੂੰ ਕਹਿੰਦਾ ਸੀਗਾ ਕਿ ਮਨਦੀਪ ਬੋਲਣ ਤੋਂ ਥੋੜ੍ਹਾ ਜਿਹਾ ਨਾ ਝਿਜਕਦਾ ਹੈ। ਉਹ ਕਹਿੰਦਾ ਵੈਸੇ ਸਾਰੇ ਹੀ ਡਰੇ ਪਏ ਨੇ ਬੋਲਣ ਤੋਂ। ਮੈਂ ਕਿਹਾ ਥੋੜ੍ਹਾ ਥੋੜ੍ਹਾ ਬੋਲਣ ਲੱਗ ਜਾਓ, ਕੋਈ ਪਤਾ ਨਹੀਂ ਕਿਹੜਾ ਲੀਡਰ ਬਣਨਾ ਪੈ ਜੇ ਕਿਹਨੂੰ ਇੱਥੇ, ਠੀਕ ਹੈ ਨਾ? ਠੀਕ ਹੈ ਨਾ? ਥੋੜ੍ਹਾ ਜਿਹਾ ਹਰੇਕ ਫੀਲਡ 'ਚੋਂ ਆਉਣੇ ਚਾਹੀਦੇ ਬੰਦੇ, ਠੀਕ ਹੈ ਨਾ? ਸੋ ਇਸ ਕਰਕੇ ਹੌਲੀ ਹੌਲੀ ਸਤਿ ਸ਼੍ਰੀ ਅਕਾਲ ਬੁਲਾਉਣੀ ਸਿੱਖ ਜਾਓ, ਕੁਛ ਨਹੀਂ ਹੁੰਦਾ, ਠੀਕ ਹੈ ਨਾ? ਆਪ ਹੀ ਹੌਲੀ ਹੌਲੀ। ਹੁਣ ਜੇ ਹੁਣ ਮੈਨੂੰ ਕਹੋਗੇ ਤੁਸੀਂ ਵੀ ਪੈਨਲਟੀ ਕਾਰਨਰ ਲਾ, ਮੈਂ ਵੀ ਤਾਂ ਮੇਰਾ ਵੀ ਤਾਂ ਇਹੀ ਹਾਲ ਹੋਊਗਾ ਜਿਹੜਾ ਤੁਹਾਡਾ ਬੋਲਣ ਵੇਲੇ ਹੁੰਦਾ ਹੈ, ਕਿਉਂਕਿ ਮੈਨੂੰ ਤਾਂ ਹਾਕੀ ਫੜਨੀ ਨਹੀਂ ਆਉਂਦੀ। ਸੋ ਇਹ ਗੱਲ ਸਾਰਾ ਦੇਸ਼ ਜਿਹੜਾ ਵਧਾਈ ਦੇ ਰਿਹਾ। ਹਾਕੀ ਜਿਹੜੀ ਹੈ ਰਿਵਾਈਵ ਹੋ ਗਈ। ਹਾਕੀ ਦੇ ਪਲੇਅਰਾਂ ਨੂੰ ਬਹੁਤ ਦਿੱਕਤਾਂ ਝੱਲਣੀਆਂ ਪਈਆਂ ਪਹਿਲਾਂ, ਕੋਈ ਨਹੀਂ ਉਹਨਾਂ ਨੂੰ ਪੁੱਛਦਾ ਸੀ, ਕੋਈ ਸਪਾਂਸਰ ਨਹੀਂ ਮਿਲਦਾ ਸੀ, ਕੋਈ ਕੰਪਨੀ ਸਪਾਂਸਰ ਨਹੀਂ ਕਰਦੀ ਸੀ, ਕੋਈ ਟੂਰਨਾਮੈਂਟ ਨਹੀਂ ਹੁੰਦਾ ਸੀ। ਸੋ ਹੁਣ ਅਸੀਂ ਪਤਾ ਕੀਤਾ ਕਿ ਪੰਜਾਬ ਅਸੀਂ ਕਰਨਾ ਚਾਹੁੰਦੇ ਹਾਂ ਇਹਨਾਂ ਨੂੰ ਸਪਾਂਸਰ, ਜਿਹੜਾ ਇਹਨਾਂ ਦੇ ਟੀ-ਸ਼ਰਟ ਪਾਈ ਹੁੰਦੀ ਹੈ, ਪਰ ਦੋ ਹਜ਼ਾਰ ਛੱਤੀ ਤੱਕ ਉੜੀਸਾ ਨਾਲ ਐਗਰੀਮੈਂਟ ਹੈ, ਦੋ ਹਜ਼ਾਰ ਛੱਤੀ ਤੱਕ। ਸੋ ਅਸੀਂ ਕੋਈ ਗੱਲ ਨਹੀਂ ਸੀ ਕਿ ਕੋਈ ਕਿਸੇ ਹੋਰ ਐਂਗਲ ਤੋਂ ਕਰ ਲਾਂਗੇ ਸਪਾਂਸਰ। ਸੋ ਆਉਣ ਵਾਲੇ ਦਿਨਾਂ 'ਚ ਬੀਇੰਗ ਏ ਸਪੋਰਟਸ ਮਿਨਿਸਟਰ ਮੇਰਾ ਵੀ ਇਹ ਕੱਲ੍ਹ ਮੈਂ ਗੱਲ ਕੀਤੀ ਸੀ ਮੀਤ ਹੇਅਰ ਜੀ, ਉਹ ਵੀ ਬਹੁਤ ਸਪੋਰਟਸ ਲਵਰ ਨੇ ਤੇ ਸਪੋਰਟਸ ਮਿਨਿਸਟਰ ਰਹੇ ਨੇ, ਤੇ ਹਰਮਨ ਹੋਰਾਂ ਨਾਲ ਵੀ ਗੱਲ ਕਰਦੇ ਹਾਂ ਤੇ I H F ਨਾਲ ਗੱਲ, ਇੰਡੀਅਨ ਹਾਕੀ ਫੈਡਰੇਸ਼ਨ ਨਾਲ ਗੱਲ ਕਰਕੇ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਹਾਂ ਕੋਈ ਨਵੰਬਰ ਦਸੰਬਰ ਜਦੋਂ ਵੀ ਇਹਨਾਂ ਕੋਲ ਵਿਹਲਾ ਟਾਈਮ ਹੋਵੇ, ਹੁਣ ਤਾਂ ਚੈਂਪੀਅਨ ਟਰੋਫੀ ਵਾਸਤੇ ਖੇਡਣ ਜਾਣਾ ਇਹਨਾਂ ਨੇ, ਜਦੋਂ ਵੀ ਵਿਹਲਾ ਟਾਈਮ ਹੋਵੇ ਕੋਈ ਚਾਰ ਦੇਸ਼ਾਂ ਦਾ ਮੋਹਾਲੀ ਦੇ ਵਿੱਚ ਬਹੁਤ ਸ਼ਾਨਦਾਰ ਗਰਾਊਂਡ ਹੈ, ਟੂਰਨਾਮੈਂਟ ਕਰਾਈਏ, ਜਿਵੇਂ ਇੰਡੀਆ, ਬੈਲਜੀਅਮ, ਸਪੇਨ ਜਾਂ ਫਿਰ ਇੰਡੀਆ, ਸਪੇਨ, ਆਸਟ੍ਰੇਲੀਆ, ਨਿਊਜ਼ੀਲੈਂਡ, ਇੱਦਾਂ ਚਾਰ ਵਧੀਆ ਟੀਮਾਂ ਹੋਣ ਵਰਲਡ ਦੀਆਂ, ਤੇ ਉਹਦੀ ਲੀਗ ਇੱਕ ਹਰੇਕ ਟੀਮ ਨਾਲ ਦੋ ਦੋ ਮੈਚ ਖੇਡਣੇ ਤੇ ਜਿਹੜੇ ਟੌਪ ਦੀਆਂ ਦੋ ਟੀਮਾਂ ਨੇ ਫਾਈਨਲ ਜਾਣਗੀਆਂ। ਸੋ ਇਹਦੇ ਨਾਲ ਬੱਚਿਆਂ 'ਚ ਬਹੁਤ ਉਤਸ਼ਾਹ ਹੁੰਦਾ ਹੈ, ਹਰ ਲੋਕ ਹਰ ਰੋਜ਼ ਉੱਥੇ ਮੈਚ ਦੇਖਣ ਆਉਣਗੇ ਹਜ਼ਾਰਾਂ ਦੀ ਗਿਣਤੀ 'ਚ, ਤੇ ਲਾਈਵ ਟੀ ਵੀ 'ਤੇ ਚੱਲੂਗਾ, ਇੰਟਰਵਿਊਆਂ ਚੱਲਣਗੀਆਂ, ਤਾਂ ਬਹੁਤ ਵੱਡਾ ਹੁਲਾਰਾ ਇੱਕ ਗੇਮ ਨੂੰ ਮਿਲ ਜਾਂਦਾ। Not only hockey, ਬਾਕੀ ਟੀਮਾਂ ਵੀ, ਜਿਵੇਂ ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੇ ਕੁੜੀਆਂ ਨੇ, ਹੈ ਨਾ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ।
ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਹੈ, ਗੜ੍ਹ ਹੈ ਹਾਕੀ ਦਾ, ਉੱਥੇ ਹਾਕੀ ਨਾਲ ਰਿਲੇਟਡ ਉਹ ਮਿਲਣ, ਹੈ ਨਾ। ਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ ਨੇ। ਇਸ ਤਰ੍ਹਾਂ ਪਿੰਡਾਂ ਦੇ ਵਿੱਚ ਜਿਵੇਂ ਇੱਕ ਚੱਕਰ ਪਿੰਡ ਹੈ, ਉਹਨਾਂ ਨੇ ਆਪਣਾ ਇੱਕ ਕਲੱਬ ਬਣਾਇਆ ਹੋਇਆ, ਉੱਥੇ ਬਹੁਤ ਸਾਰੀਆਂ ਟ੍ਰੇਨਿੰਗਾਂ ਚੱਲਦੀਆਂ ਨੇ ਔਰ ਬੱਚੇ ਖੇਡਾਂ ਵਤਨ ਪੰਜਾਬ ਦੀਆਂ ਅਠਾਈ ਤੋਂ ਫਿਰ ਸ਼ੁਰੂ ਹੋ ਜਾਣਗੀਆਂ, ਫਿਰ ਫਿਰ ਉਹਦੇ ਚੋਂ ਬਹੁਤ ਸਾਰੇ ਬੱਚੇ ਨਿਕਲ ਕੇ ਆਉਣਗੇ ਸਕੂਲਾਂ ਤੋਂ, ਤਹਿਸੀਲਾਂ ਚੋਂ, ਜ਼ਿਲ੍ਹਿਆਂ ਚੋਂ, ਉਹ ਅੱਗੇ ਜਾਣਗੇ। ਸੋ ਖੇਡਾਂ ਪ੍ਰਤੀ ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਜਦੋਂ ਮਰਜ਼ੀ ਉਹਨਾਂ ਨੂੰ ਇਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ। ਮੈਨੂੰ ਅੱਜ ਗੱਲ ਕੀਤੀ ਹਰਮਨ ਨੇ ਮੇਰੇ ਨਾਲ। ਸੋ ਜਿੱਥੇ ਡਿਜ਼ਰਵ ਕਰਦੇ ਨੇ, ਨਾਲ ਇਹ ਵੀ ਹੈ ਹਜੇ ਖੇਡੀ ਜਾਓ, ਇਹ ਨਾ ਹੋਵੇ ਤੁਹਾਨੂੰ ਨਾਕਿਆਂ 'ਤੇ ਡਿਊਟੀ ਲੱਗੀ ਹੋਵੇ ਤੁਹਾਡੀ, ਹੈ ਨਾ, ਤੁਸੀਂ ਉੱਥੇ ਨਾਕਿਆਂ 'ਤੇ ਲੋਕਾਂ ਨੂੰ ਹੱਥ ਦਿੰਦੇ ਫਿਰਦੇ ਹੋ। ਜਿੰਨਾ ਚਿਰ ਹਾਕੀ ਖੇਡਣੀ ਹੈ ਪਹਿਲਾਂ ਖੇਡ ਲਓ, ਨੌਕਰੀ ਕਿਤੇ ਨਹੀਂ ਜਾਂਦੀ। ਜਿੰਨੀ ਸਮਝ ਲਓ ਜੇ ਖੇਡੀ ਜਾਂਦੇ ਹੋ ਤੁਹਾਡੀ ਸੀਨੀਅਰਟੀ ਜਿਹੜੀ ਹੈ ਉਹ ਇੱਧਰੋਂ ਪੁਲਿਸ ਵਾਲੀ ਵਧੀ ਜਾਊਗੀ। ਸਮਝ ਲਓ ਪੰਜਾਬ ਪੁਲਿਸ ਖੇਡਣ ਗਈ ਹੋਈ ਹੈ, ਚਾਰ ਨੇ ਨਾ ਪੰਜਾਬ ਪੁਲਿਸ ਵਾਲੇ, ਚਾਰ ਪਲੇਅਰ ਪੰਜਾਬ ਪੁਲਿਸ ਦੇ ਨੇ ਇਸ ਟੀਮ ਦੇ ਵਿੱਚ। ਉਹ ਮੈਂ ਇੱਕ ਇੱਕ ਪੁਰਾਣਾ ਉਹ ਕੀਤਾ ਸੀ ਵੀ ਹਾਕੀ ਵਾਲੇ ਜਿੱਤਦੇ ਕਿਉਂ ਨਹੀਂ? ਮੈਂ ਕਿਹਾ ਹਾਕੀ ਤਾਂ ਨਹੀਂ ਜਿੱਤਦੇ, ਇਹ ਤਾਂ ਪੰਜਾਬ ਪੁਲਿਸ ਨੂੰ ਅੱਗੇ ਆਉਣਾ ਪਊ। ਕਹਿੰਦਾ ਕਿਵੇਂ? ਮੈਂ ਕਿਹਾ ਹਾਕੀ ਫੈਡਰੇਸ਼ਨ ਨੂੰ ਚਾਹੀਦਾ ਕਿ ਘੱਟੋ ਘੱਟ ਸੱਤ ਅੱਠ ਪੰਜਾਬ ਪੁਲਿਸ ਦੇ ਪਲੇਅਰ ਵਿੱਚ ਪਾਉਣ ਟੀਮ 'ਚ, ਫੇਰ ਕਿਤੇ ਆਊ ਮੈਡਲ। ਉਹ ਕਹਿੰਦਾ ਫੇਰ ਕਿਵੇਂ, ਮਤਲਬ ਵਧੀਆ ਪਲੇਅਰ ਨੇ? ਮੈਂ ਕਿਹਾ ਨਹੀਂ, ਜੇ ਨਹੀਂ ਜਿੱਤਣਗੇ ਤਾਂ ਖੋਹ ਕੇ ਤਾਂ ਲੈ ਆਉਣਗੇ ਨਾ। ਤੋ ਹੁਣ ਚਾਰ ਨੇ, ਬੈਲਜੀਅਮ ਵਾਲੇ ਵੀ ਡਰ ਗਏ ਹੋਣਗੇ ਵੀ ਚਾਰ ਤਾਂ ਪੰਜਾਬ ਪੁਲਿਸ ਵਾਲੇ ਹੀ ਨੇ। ਸੋ ਮੈਂ ਇੱਕ ਤੁਹਾਨੂੰ ਬੜੀ ਫਨੀ ਗੱਲ ਸੁਣਾਉਣਾ, ਮੇਰੇ ਡੈਡੀ ਨੇ ਸੁਣਾਈ ਸੀ ਮੈਨੂੰ। ਪਹਿਲਾਂ ਇੱਕ ਕੋਈ ਸੀਗਾ ਕਿ ਅੱਠ ਅੱਠ, ਜਿਵੇਂ ਹੁਣ ਅੱਠ ਨੇ, ਪੰਜ ਸੱਤ ਪਲੇਅਰਾਂ ਦੇ ਚਿੱਟੇ ਰੰਗ ਦੇ ਰੁਮਾਲ ਬੰਨੇ ਹੁੰਦੇ ਸੀ, ਪੰਜ ਸੱਤ ਪਲੇਅਰਾਂ ਦੇ, ਸੱਤ ਘੱਟ ਘੱਟੋ ਘੱਟ ਹਰ ਵਕਤ ਟੀਮ 'ਚ ਸੱਤ ਅੱਠ ਹੀ ਰਹੇ ਹੈ। ਪੰਜ ਸੱਤ ਪਲੇਅਰਾਂ ਦੇ ਚਿੱਟੇ ਰੁਮਾਲ ਬੰਨੇ ਹੁੰਦੇ ਸੀ, ਬਾਕੀ ਜਿਹੜੇ ਸੀਗੇ ਉਹ ਇੱਦਾਂ ਹੁੰਦੇ ਸੀ ਵਾਲ ਕੱਟੇ ਨਾਲ। ਤਾਂ ਹਾਲੈਂਡ 'ਚ ਕੋਈ ਮੈਚ ਸੀ, ਇੱਕ ਗੋਰੇ ਨੇ ਦੂਜੇ ਗੋਰੇ ਨੂੰ ਪੁੱਛਿਆ ਸਟੇਡੀਅਮ 'ਚ ਬੈਠੇ ਨੂੰ, ਉਹ ਕਹਿੰਦਾ ਇੰਡੀਅਨ ਟੀਮ ਦੀ ਯੂਨੀਫਾਰਮ ਇੱਕ ਹੋਣੀ ਚਾਹੀਦੀ ਹੈ, ਇਹਨਾਂ ਦੀ ਯੂਨੀਫਾਰਮ ਇੱਕ ਨਹੀਂ ਹੈਗੀ। ਉਹ ਕਹਿੰਦਾ ਕਿਵੇਂ? ਕਹਿੰਦੇ ਚਾਰ ਪੰਜ ਦੇ ਤਾਂ ਉੱਪਰ ਆਹ ਕੁਛ ਹੈਗਾ ਵਾਈਟ ਜਾਂ ਕੁਛ ਕੱਪੜਾ, ਚਾਰ ਪੰਜ ਦੇ ਹੈ ਹੀ ਨਹੀਂ, ਯੂਨੀਫਾਰਮ should be one. ਗਾਹਾਂ ਪਤਾ ਉਹਨੂੰ ਵੀ ਨਹੀਂ ਸੀਗਾ ਜਿਹਤੋਂ ਪੁੱਛਿਆ ਸੀ। ਉਹ ਕਹਿੰਦਾ ਨਹੀਂ ਨਹੀਂ, ਯੂਨੀਫਾਰਮ ਇੱਕੋ ਹੀ ਹੈ, ਆਹ ਜਿਹੜਾ ਬੰਨਿਆ ਹੋਇਆ ਨਾ ਇਹਦਾ ਮਤਲਬ ਵੈਰੀ ਡੇਂਜਰਸ ਪਲੇਅਰ।
ਸੋ ਵੀ ਇਹ ਤੋਂ ਬਚ ਕੇ ਰਹੋ, ਉਹਦੇ ਨਿਸ਼ਾਨੀ ਲਾਈ ਹੋਈ ਹੈ ਕਿ ਬਹੁਤ ਖਤਰਨਾਕ ਪਲੇਅਰ ਹੈ। ਸੋ ਇਹ ਸਾਡੇ ਪੰਜਾਬੀਆਂ ਦੇ ਹਿੱਸੇ ਆਇਆ। ਸੋ ਜਿਸ ਵੇਲੇ ਹਰਮਨਪ੍ਰੀਤ ਪੈਨਲਟੀ ਕਾਰਨਰ ਲਾਉਂਦਾ, ਰੀ ਜਦੋਂ ਰੀਪਲੇ ਦਿਖਾਉਂਦੇ ਆ ਉਦੋਂ ਵੀ ਬਾਲ ਅੱਖਾਂ ਨੂੰ ਦੇਖਣੀ ਔਖੀ ਹੋ ਜਾਂਦੀ, ਇੰਨੀ ਸਪੀਡ ਤੇ ਜਾਂਦੀ ਹੈ। ਸੋ ਬੜੀ ਦੇਰ ਬਾਅਦ ਸਾਨੂੰ ਇੱਕ ਡਰੈਗ ਫਲਿਕਰ ਮਿਲਿਆ। ਸੋ ਮਾਣ ਮਹਿਸੂਸ ਕਰਦੇ ਹਾਂ। ਔਰ ਤੁਹਾਡੇ ਚੋਂ ਕੋਈ ਬੋਲਣਾ ਚਾਹੁੰਦਾ? ਦੇਖ ਲਓ, ਬੋਲੋ। ਹੈਂ, ਬਸ ਚਲੋ ਮੈਂ ਇਹ ਪੁੱਛ ਲੈਣਾ ਤੁਹਾਨੂੰ। ਇੱਥੇ ਮਾਈਕ ਪਿਆ ਆ, ਇੱਧਰ ਇੱਧਰ ਇੱਧਰ। ਮੈਂ ਕਿਹਾ ਜਦੋਂ ਦਸ ਰਹਿ ਗਏ ਸੀਗੇ ਤੇ ਮੈਚ ਇੰਗਲੈਂਡ ਨਾਲ ਸੀਗਾ ਤੇ ਸਤਾਰਾਂ ਮਿੰਟ ਦਾ ਮਤਲਬ ਪਹਿਲਾ ਹਾਫ ਹੀ ਹੋਇਆ ਸੀ, ਤਿੰਨ ਹਾਫ ਯਾਨੀ ਕਿ ਇਕਵੰਜਾ ਮਿੰਟ ਹੋਰ, ਪੰਤਾਲੀ ਪੰਤਾਲੀ ਮਿੰਟ ਹੋਰ ਬਿਨਾਂ ਇੱਕ ਡਿਫੈਂਡਰ ਤੋਂ ਤੇ ਇੱਕ ਤੁਹਾਡਾ ਵੀ, ਕਿਉਂਕਿ ਪੈਨਲਟੀ ਕਾਰਨਰ ਤੁਸੀਂ ਲਾਉਂਦੇ ਹੋ, ਉਹ ਸਟਾਪਰ ਬਹੁਤ ਵਧੀਆ ਸੀ, ਤਾਂ ਇਹ ਉਹਦੇ ਬਿਨਾਂ ਕਿਵੇਂ ਲੱਗਿਆ ਵੀ ਅੱਜ ਬੜੇ ਕਰੂਸ਼ਲ ਮੈਚ? ਪਹਿਲੀ ਗੱਲ ਤਾਂ ਉਹ ਰੈੱਡ ਕਾਰਡ ਬਣਦਾ ਨਹੀਂ ਸੀ ਕੋਈ, ਉਹਨੇ ਜਾਣ ਕੇ ਉਹਦੇ ਮੂੰਹ ਤੇ ਹਾਕੀ ਨਹੀਂ ਮਾਰੀ ਸੀ, ਇਹਦਾ ਕਾਫੀ ਵਿਰੋਧ ਵੀ ਹੋਇਆ। ਤੇ ਫਿਰ ਤੁਹਾਨੂੰ ਕਿਵੇਂ ਤੁਸੀਂ ਕੀਤਾ, ਕਿਉਂਕਿ ਰੈੱਡ ਕਾਰਡ ਤੋਂ ਦੋ ਮਿੰਟਾਂ ਬਾਅਦ ਤੁਸੀਂ ਗੋਲ ਕਰਤਾ ਸੀ ਪਹਿਲਾ ਦਸ ਬੰਦਿਆਂ ਨੇ, ਤੇ ਫਿਰ ਉਹਨਾਂ ਨੇ ਚਲੋ ਬਰਾਬਰੀ ਕਰ ਲਈ, ਫਿਰ ਤੋਂ ਦੋ ਦੋ ਤੇ ਬਰਾਬਰ। ਤੁਹਾਡਾ ਕੀ ਸੀ ਉਸ ਵੇਲੇ ਕਿ ਇਹਨੂੰ ਜਾਣ ਬੁੱਝ ਕੇ ਪੈਨਲਟੀ ਤੱਕ ਲੈ ਕੇ ਜਾਣਾ ਹੈ ਜਾਂ ਫਿਰ ਰੂਟੀਨ ਦੇ ਟਾਈਮ 'ਚ ਜਿੱਤਾਂਗੇ?
ਸਰ, ਬਹੁਤ ਡਿਫੀਕਲਟ ਹੁੰਦਾ ਜੀ ਅਹ ਇੱਕ ਪਲੇਅਰ ਦੇ ਨਾਲ ਖੇਡਣਾ। ਅੱਜ ਕੱਲ੍ਹ ਦੀ ਹਾਕੀ ਜਿੰਨੀ ਹਾਕੀ ਫਾਸਟ ਹੋ ਗਈ ਹੈ, ਬਟ ਇਹ ਟੀਮ ਦਾ ਯੋਗਦਾਨ ਹੈ ਜੀ। ਟੀਮ ਸਪਿਰਿਟ ਜਿਹੜੀ ਉਦੋਂ ਅਸੀਂ ਇੱਕ ਦੂਜੇ ਦੀਆਂ ਅੱਖਾਂ 'ਚ ਵੇਖੀ ਆ ਕਿ ਜੋ ਜਜ਼ਬਾ ਸੀਗਾ ਕਿ ਅੱਜ ਕੁਛ ਵੀ ਹੋ ਜਾਏ, ਅੱਜ ਹਾਰ ਕੇ ਨਹੀਂ ਨਿਕਲਣਾ ਇੱਥੋਂ ਜੀ, ਕਿ ਅੱਜ ਜਿੱਤ ਕੇ ਨਿਕਲਾਂਗੇ ਜੀ।
ਹੂੰ ਹੂੰ
ਬਿਲਕੁਲ। ਬਟ ਸਰ, ਇੱਕ ਪਲੇਅਰ ਦੇ ਨਾਲ ਘੱਟ ਹੋਣ ਦੇ ਨਾਲ ਇਫੈਕਟ ਇਹ ਪੈਂਦਾ ਕਿ ਅਟੈਕਿੰਗ 'ਚ ਆਪਣਾ ਥੋੜ੍ਹਾ ਸਲੋ ਹੋ ਜਾਂਦਾ ਜੀ।
ਹੂੰ
ਤੇ ਮੇਨਲੀ ਸਾਡਾ ਇਹ ਫੋਕਸ ਸੀਗਾ ਕਿ ਅਸੀਂ ਗੋਲ ਕੀਤਾ ਆ, ਵਨ ਵਨ ਡਰਾ ਹੋਇਆ, ਬਟ ਕੋਸ਼ਿਸ਼ ਕਰੀਏ ਕਿ ਆਪਾਂ ਸ਼ੂਟ ਆਊਟ ਤੱਕ ਲੈ ਕੇ ਜਾਈਏ ਜੀ, ਕਿਉਂਕਿ ਅਟੈਕਿੰਗ ਦੇ ਚਾਂਸਸ ਘੱਟ ਜਾਂਦੇ ਉਸ ਸਮੇਂ। But defensively as a team ਜਿਹੜਾ ਸਾਡਾ ਸਟਰਕਚਰ ਆ, ਉਹ I think ਸਾਰੇ ਪਲੇਅਰਾਂ ਨੇ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ ਇਸ
ਨਹੀਂ, ਉਹ ਅਟੈਕਿੰਗ 'ਚ ਵੀ ਆਪਣਾ ਸ਼ੂਟ ਆਊਟ 'ਚ ਇਹ ਫਾਇਦਾ ਸੀ ਕਿ ਆਪਣੇ ਕੋਲੇ ਦੁਨੀਆ ਦਾ one of the best goalkeeper ਵੀ ਆਪਣੇ ਕੋਲੇ ਹੈ।
ਜੀ। ਬਿਲਕੁਲ, ਉਹ ਵੀ ਕੌਨਫੀਡੈਂਸ ਸੀਗਾ ਜੀ, ਕਿਉਂਕਿ ਅ, ਉਹਨਾਂ ਨੇ ਬਹੁਤ ਸਾਰੇ ਮੈਚ ਜਿਤਾਏ ਹੋਏ ਆ ਸਾਨੂੰ ਸ਼੍ਰੀਜੇਸ਼ ਨੇ, ਤੇ ਸਾਡੀ ਇਹੀ ਕੋਸ਼ਿਸ਼ ਸੀਗੀ ਕਿ ਆਪਣਾ ਡਿਫੈਂਸ ਹੁਣ ਸਟਰੋਂਗ ਰੱਖੀਏ, ਗੋਲ ਨਹੀਂ ਖਾਣਾ, ਐਟਲੀਸਟ ਸ਼ੂਟ ਆਊਟ ਤੇ ਸਾਨੂੰ ਕੌਨਫੀਡੈਂਸ ਸੀਗਾ ਜੀ ਆਪਣੇ ਤੇ।
ਹੂੰ ਜਰਮਨ, ਪੈਰ
ਸਤਿ ਸ਼੍ਰੀ ਅਕਾਲ।
ਪੈਰ ਕਿੱਥੇ ਰੱਖਦਾ ਹੁੰਦਾ ਫਿਰ ਹੁਣ?
ਮੈਨੂੰ ਜੀ ਹੁਣ ਫੀਲ ਹੋ ਰਿਹਾ ਕਿ ਪੈਰ ਸੱਚੀ ਨਹੀਂ ਹੋਣਾ ਚਾਹੀਦਾ ਸੀਗਾ ਤੇ ਮੈਂ ਮਾਫੀ ਮੰਗਦਾ ਕਿ ਮੇਰਾ ਉੱਥੇ ਪੈਰ ਸੀਗਾ, ਜਾਣ ਦਿੰਦਾ ਬਾਲ ਤੇ ਚੰਗੀ ਰਹਿਣੀ ਸੀਗੀ।
ਤੇ ਨਹੀਂ, ਬੜਾ ਵਧੀਆ ਤੁਹਾਡਾ ਜਿਹੜਾ ਡਿਫੈਂਸ, ਖਾਸ ਤੌਰ ਤੇ ਤੁਹਾਨੂੰ ਤਾਂ ਇੱਧਰਲੀ ਡੀ ਚੋਂ ਦੂਜੀ ਡੀ ਤੱਕ ਵੀ ਅਸੀਂ ਦਸ ਸਕਿੰਟਾਂ 'ਚ ਦੇਖਦੇ ਸੀ, ਉੱਧਰਲੀ ਡੀ ਤੱਕ ਜਾਣਾ।
ਬਿਲਕੁਲ ਸਰ, ਉਹ ਸਾਡਾ ਮਤਲਬ ਗੇਮ ਦਾ ਹੀ ਇੱਦਾਂ ਪਲਾਨ ਸੀਗਾ ਵੀ ਆਪਾਂ ਇੱਦਾਂ ਖੇਡਾਂਗੇ ਤੇ ਕਾਫੀ ਹਰਮਨ ਹੋਣੀ ਰੋਕਦੇ ਰਹੇ ਵੀ ਅੱਗੇ ਨਹੀਂ ਜਾਣਾ, ਪਿੱਛੇ ਆ ਰਾ, ਪਰ ਹੁਣ ਕੀ ਕਰੀਏ, ਜਾਣਾ ਹੀ ਪੈਂਦਾ ਅੱਗੇ ਵੀ।
ਹੂੰ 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 ਪੈਰ ਲੱਗੇ ਨੇ ਵੀ ਜਾਣਾ ਪੈਣਾ।
ਉਹ ਪੈਰ ਲੱਗੇ ਤੇ ਵੀ ਜਾਣਾ ਪੈਣਾ, ਕਵਰ ਕਰਨਾ ਪੈਣਾ ਹੀ ਉਹਨੂੰ। Thank you sir.
Very good, very good.
Sukhjit Sukhjit.
ਹਾਂ ਹਾਂ, ਫਸਾ ਫਸਾ ਕਿਸੇ ਨੂੰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੇਗਾ ਫਿਰ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਮੇਰੀ ਫਸਟ ਓਲੰਪਿਕ ਸੀਗੀ, ਉਹਦੇ ਵਿੱਚ ਹੀ ਮੈਂ ਮੈਡਲ ਲੈ ਕੇ ਆਇਆ।
ਫਸਟ ਓਲੰਪਿਕ ਸੀ ਨਾ?
ਹਾਂਜੀ।
ਤੇ ਬਾਕੀ ਟੀਮਾਂ ਨੂੰ ਦੇਖ ਕੇ, ਉਹਨਾਂ ਦੀਆਂ ਤਿਆਰੀਆਂ ਦੇਖ ਕੇ ਥੋੜ੍ਹਾ ਜਿਹਾ ਲੱਗਿਆ ਹੋਣਾ ਵੀ ਆਪਣੀ ਤਿਆਰੀ ਉਹਨਾਂ ਦੇ ਬਰਾਬਰ ਹੈ।
ਮੇਰੇ ਬਿਲਕੁਲ ਹੀ ਬਿਲਕੁਲ। ਅਸੀਂ ਜਿਹੜਾ ਅਸੀਂ ਤਿੰਨ ਚਾਰ ਮਹੀਨੇ ਅਸੀਂ ਜਿਹੜਾ ਟ੍ਰੇਨਿੰਗ ਕੀਤੀ ਉੱਥੇ ਬੈਂਗਲੌਰ ਅਸੀਂ, ਹਾਂਜੀ, ਅਤੇ ਸਾਨੂੰ ਪੂਰਾ ਕੋਨਫੀਡੈਂਸ ਸੀਗਾ ਪੂਰੀ ਟੀਮ ਨੂੰ ਕਿ ਇਸ ਵਾਰ ਅਸੀਂ ਮੈਡਲ ਦਾ ਕਲਰ ਚੇਂਜ ਕਰਾਂਗੇ ਅਤੇ ਵਧੀਆ ਪਰਫੋਰਮ ਕੀਤਾ ਅਤੇ ਆਪਾਂ ਕੰਟਰੀ ਲਈ ਮੈਡਲ ਲੈ ਕੇ ਆਏ।
ਬੰਗਲੌਰ। ਹੂੰ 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 ਨਹੀਂ ਨਹੀਂ, ਬਿਲਕੁਲ ਇਹਨਾਂ ਦਾ ਬੈਕਗਰਾਉਂਡ ਪਤਾ ਹੋਣਾ ਚਾਹੀਦਾ, ਕਿੱਥੋਂ ਆਏ ਨੇ, ਕਿੰਨੀ ਮਿਹਨਤ ਬਾਪੂਆਂ, ਰਿਸ਼ਤੇਦਾਰਾਂ, ਚਾਚਿਆਂ ਤਾਇਆਂ ਉਹਨਾਂ ਨੇ, ਕੋਈ ਕਿਸੇ ਨੂੰ ਸਕੂਟਰ ਤੇ ਲੈ ਕੇ ਜਾਂਦਾ ਰਿਹਾ ਤੜਕੀ, ਕੋਈ ਕਿਸੇ ਨੂੰ ਸਾਈਕਲ ਤੇ ਲੈ ਕੇ ਜਾਂਦਾ ਰਿਹਾ ਪ੍ਰੈਕਟਿਸ ਕਰਾਉਣ, ਕਿਤੇ ਬੂਟ ਨਹੀਂ ਹੈਗੇ ਸੀ, ਕਿਤੇ ਪੈਸੇ ਹੈ ਨਹੀਂ ਸੀ ਇੰਨੇ ਕਿ ਉੱਥੇ ਨੈਸ਼ਨਲ 'ਚ ਜਾ ਸਕੇ।
ਹਾਂਜੀ।
ਬਹੁਤ ਸਾਰੀਆਂ ਦਿੱਕਤਾਂ ਮੁਸ਼ਕਲਾਂ ਜਿਹੜੀਆਂ ਨੇ ਉਹ ਝੱਲ ਕੇ ਇੱਥੇ ਆਏ ਨੇ। ਸੋ ਸੋਨਾ ਜਿਹੜਾ ਉਹ ਸੁਨਿਆਰੇ ਦੇ ਦੁਕਾਨ 'ਚ ਪਿਆ ਬਹੁਤ ਸੋਹਣਾ ਲੱਗਦਾ, ਪਰ ਆਪਾਂ ਇਹ ਨਹੀਂ ਸੋਚਦੇ ਉਹ ਕਿੰਨੀਆਂ ਭੱਠੀਆਂ ਵਿੱਚ ਦੀ ਤਪ ਕੇ ਆਇਆ। ਸੋ ਤਪ ਕੇ ਸੋਨਾ ਬਣਦਾ, ਸੋਨੇ ਨੇ ਇਹ। ਸੋ ਦੇਖਣ ਨੂੰ ਹੁਣ ਬਹੁਤ ਸੋਹਣੇ ਲੱਗ ਰਹੇ, ਪਰ ਇਹਨਾਂ 'ਚ ਕਿਹੜੀ ਕਿਹੜੀਆਂ ਭੱਠੀਆਂ 'ਚੋਂ ਨਿਕਲ ਕੇ ਆਏ ਨੇ, ਇਹ ਵੀ ਜਿਹੜਾ ਉਹ ਆਉਣਾ ਚਾਹੀਦਾ ਲੋਕਾਂ ਦੇ ਸਾਹਮਣੇ, ਪਬਲਿਕ ਦੇ ਸਾਹਮਣੇ, ਤਾਂ ਕਿ ਲੋਕ, ਅੱਜ ਕੱਲ੍ਹ ਫਾਸਟ ਫੂਡ ਦਾ ਜ਼ਮਾਨਾ ਹੈ ਤੇ ਉਹ ਡਰਾਈਵ ਥਰੂ ਦਾ ਜ਼ਮਾਨਾ ਹੈ, ਪਹਿਲੀ ਵਿੰਡੋ ਤੇ ਪੈਸੇ ਦਿਓ, ਅਗਲੀ ਵਿੰਡੋ ਤੋਂ ਬਰਗਰ ਚੱਕ ਲਓ, ਹੈ ਨਾ। ਐ ਸਕਸੈਸ ਨਹੀਂ ਮਿਲਦੀ ਕਿ ਅੱਜ ਮੈਂ ਹਾਕੀ ਚੱਕ ਲਈ, ਕੱਲ੍ਹ ਨੂੰ ਮੈਂ ਓਲੰਪਿਕ ਚੱਲ ਜਾਂ। ਇਹ ਸਕਸੈਸ ਇੱਦਾਂ ਨਹੀਂ ਮਿਲਦੀ, ਇਹਦੇ ਵਾਸਤੇ ਘਾਲਣਾ ਘਾਲਣੀਆਂ ਪੈਂਦੀਆਂ ਨੇ, ਇਹਦੇ ਵਾਸਤੇ ਟਾਈਮ ਲੱਗਦਾ, ਵਕਤ ਲੱਗਦਾ। ਪਿਛਲੇ ਛੇ ਸਾਲ ਤੋਂ ਸੈਕੰਡ ਗੋਲਕੀਪਰ ਦੇ ਤੌਰ ਤੇ ਪਾਠਕ ਸਾਹਿਬ ਡਿਊਟੀ ਨਿਭਾ ਰਿਹਾ। ਜਦੋਂ ਉਹ ਰਿਟਾਇਰ ਹੋ ਗਿਆ ਤਾਂ ਉਹ ਆਪਣਾ ਜਿਹੜਾ ਹਲਦੀ ਮੁੰਨੀ ਕਹਿੰਦੇ ਹੁੰਦੇ ਜਿਵੇਂ, ਉਹ ਇਹਨੂੰ ਫੜਾ ਗਿਆ। ਇਹਦੇ ਕੋਲ ਛੇ ਸਾਲ ਦਾ ਤਜਰਬਾ ਹੋ ਗਿਆ ਬੜੇ ਬੜੇ ਮੈਚਾਂ ਦਾ। ਸੋ ਇਸ ਕਰਕੇ ਐਕਸਪੀਰੀਅੰਸ ਹੁਣ ਹੁਣ ਇਹ ਜਦੋਂ ਗੋਲ 'ਚ ਖੜੂਗਾ ਤਾਂ ਉਹ ਇਹ ਨਹੀਂ ਹੈਗਾ ਕਿ ਇਹਦਾ ਪਹਿਲਾ ਸਾਲ ਹੈ ਨਾ, ਛੇ ਸਾਲ ਤੋਂ ਟੀਮ ਦੇ ਨਾਲ ਹੈ। ਸੋ ਬੈਂਚ ਸਟਰੈਂਥ ਜਿਹੜੀ ਹੈ ਉਹ ਰੱਖਣੀ ਬਹੁਤ ਜ਼ਰੂਰੀ ਹੈ। ਸਾਡੇ ਕੋਲ ਬੈਂਚ ਸਟਰੈਂਥ ਬਹੁਤ ਵਧੀਆ ਹੈ। ਸੋ ਅੱਜ ਇਹਨਾਂ ਨੂੰ ਸਾਰੇ ਪਲੇਅਰਾਂ ਨੂੰ ਜਿਹੜੇ ਇੱਕ ਇੱਕ ਕਰੋੜ ਰੁਪਈਏ ਦਾ ਚੈੱਕ, ਤੇ ਜਿਹੜੇ ਪਲੇਅਰ ਪਾਰਟੀਸਪੇਸ਼ਨ ਲਈ ਗਏ ਸੀ ਪੰਦਰਾਂ ਪੰਦਰਾਂ ਲੱਖ, ਦੋ ਪਲੇਅਰ ਇਹਨਾਂ 'ਚ ਰਿਜ਼ਰਵ ਨੇ ਜਿਹੜੇ ਖੇਡੇ ਨਹੀਂ ਪਰ ਰਿਜ਼ਰਵ ਸੀਗੇ, ਉਹਨਾਂ ਨੂੰ ਐਕਸਟਰਾ ਪੰਦਰਾਂ ਪੰਦਰਾਂ ਲੱਖ ਰੁਪਈਆ ਜੇ ਮੈਡਲ ਦਾ, ਉਹ ਅੱਜ ਤੁਹਾਡੇ ਸਾਹਮਣੇ ਅਸੀਂ ਇਹਨਾਂ ਨੂੰ ਸਨਮਾਨਿਤ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।